ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਪੰਜਾਹ ਪੌਂਡ, ਫਿਰ ਸੌ ਪੌਂਡ, ਫਿਰ ਡੇਢ ਸੌ, ਫਿਰ ਦੋ ਸੌ ਕਰਦੇ ਕਰਦੇ ਹਰ ਸਾਲ ਪੰਜਾਹ ਪੌਂਡ ਵਧਾਉਂਦਿਆਂ ਵਧਾਉਂਦਿਆਂ ਅੱਜ ਛੇ ਸੌ ਪੌਂਡ ਦਾ ਕੇਕ ਤਿਆਰ ਕੀਤਾ ਗਿਆ ਹੈ ਇਸ ਪਰਿਵਾਰ ਵੱਲੋਂ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ। ਤਾਂ ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਸ ਕੇਕ ਨੂੰ ਤਿਆਰ ਕਰਨ ਦੇ ਵਿੱਚ ਚਾਰ ਤੋਂ ਪੰਜ ਦਿਨ ਜ਼ਰੂਰ ਲੱਗੇ ਨੇ। ਚਾਰ ਤੋਂ ਪੰਜ ਕਾਰੀਗਰ ਜਿਹੜੇ ਨੇ ਉਹ ਇਸ ਕੇਕ ਨੂੰ ਤਿਆਰ ਕਰਨ ਵਾਸਤੇ ਲੱਗੇ ਸੀ। ਤਾਂ ਰੂਹ ਖੁਸ਼ ਹੁੰਦੀ ਹੈ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ ਮਿਲ ਕੇ ਜਿਹੜੇ ਇਸ ਤਰ੍ਹਾਂ ਦੀ ਆਸਥਾ ਰੱਖਦੇ ਆ, ਇਸ ਤਰ੍ਹਾਂ ਦੀ ਸ਼ਰਧਾ ਰੱਖਦੇ ਨੇ ਆਪਣੇ ਦਿਲ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ। ਤਾਂ ਖਾਸ ਤਸਵੀਰ ਜਿਹੜੀ ਹੈ ਅੱਜ ਦੀ ਹੈ ਜ਼ਰੂਰ ਦਿਖਾ ਦਰਸਾਉਂਦੀ ਪਈ ਹੈ। ਤਾਂ ਆਪਾਂ ਜਾਣਕਾਰੀ ਵੀ ਹਾਸਲ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਕੇਕ ਬਣਾਇਆ ਗਿਆ। ਹਰ ਵਾਰ ਅਸੀਂ ਪੰਜਾਹ ਪੌਂਡ ਵਧਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਇਹ ਸੋਚ ਆਪਾਂ ਆਪਣੇ ਦਿਮਾਗ 'ਚ ਕਾਇਮ ਕੀਤੀ ਹੈ। ਤਾਂ ਵੀਰ ਜੀ ਹੁਣੇ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਵੱਲੋਂ ਇਹ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਹੈ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਭਾਜੀ? ਠੀਕ ਹੋ ਜੀ?
ਵੀਰ ਜੀ, ਨਾਮ ਕੀ ਤੁਹਾਡਾ ਜੀ?
ਮੇਰਾ ਮਨਪ੍ਰੀਤ ਸਿੰਘ ਮੰਨਣਾ ਨਾਂ ਜੀ।
ਮਨਪ੍ਰੀਤ ਜੀ, ਮੈਂ ਜਿਸ ਤਰ੍ਹਾਂ ਗੱਲ ਕਰਦਾ ਪਿਆ, ਪੰਜਾਹ ਪੌਂਡ ਤੋਂ ਲੈ ਕੇ ਹਰ ਵਾਰ ਪੰਜਾਹ ਪੌਂਡ ਤੋਂ ਵਧਾਉਂਦੇ ਰਹੇ ਤੇ ਅੱਜ ਛੇ ਸੌ ਪੌਂਡ ਤੱਕ ਤੁਸੀਂ ਕੇਕ ਬਣਾਇਆ, ਕਿਸ ਤਰ੍ਹਾਂ ਸ਼ੁਰੂਆਤ ਕੀਤੀ ਸੀ?
ਛੇ ਸੌ। ਹਾਂਜੀ ਹਾਂਜੀ। ਸ਼ੁਰੂਆਤ ਜੀ ਆਪਾਂ ਤਿੰਨ ਚਾਰ ਦੋਸਤਾਂ ਨੇ ਬਹਿ ਕੇ ਮਨ 'ਚ ਵਿਚਾਰ ਆ ਗਿਆ ਕਿ ਕਿਉਂ ਨਾ ਬਾਬਾ ਦੀਪ ਸਿੰਘ ਦੇ ਬਰਥਡੇ 'ਤੇ ਕੋਈ ਅਨੋਖਾ ਕੰਮ ਕਰੀਏ। ਫਿਰ ਅਸੀਂ ਪਹਿਲੀ ਵਾਰੀ ਸ਼ੁਰੂ ਸ਼ੁਰੂ 'ਚ ਦਸ ਪੌਂਡ, ਵੀਹ ਪੌਂਡ, ਤੀਹ ਪੌਂਡ, ਪੰਜਾਹ ਪੌਂਡ ਬੜੇ ਸਾਲ ਆਪਾਂ ਲੈ ਕੇ ਜਾਂਦੇ ਰਹੇ।
ਅੱਛਾ,
ਫਿਰ ਹੌਲੀ ਹੌਲੀ ਵਧਾ ਵਧਾ ਕੇ ਛੇ ਸੌ ਪੌਂਡ ਦਾ ਕੇਕ ਆਪਾਂ ਬਣਾਇਆ ਜੀ।
ਛੇ ਸੌ ਪੌਂਡ ਦਾ ਕੇਕ ਬਣਾਇਆ ਗਿਆ ਤੇ ਇਹਨੂੰ ਲਿਜਾਂਦੇ ਕਿਸ ਤਰ੍ਹਾਂ ਤੁਸੀਂ? ਇਹ ਕਿੱਥੇ ਲਿਜਾ ਕੇ ਕੱਟਿਆ ਜਾਣਾ?
ਇਹ ਸ਼ਹੀਦਾਂ ਸਾਹਿਬ ਹਰ ਸਾਲ ਕੱਟਿਆ ਜਾਂਦਾ ਜੀ। ਸ਼ਹੀਦਾਂ ਸਾਹਿਬ ਜਾ ਕੇ ਰਾਤ ਨੂੰ ਟਰਾਲੀ 'ਤੇ ਲੈ ਕੇ ਜਾਇਆ ਜਾਂਦਾ ਜੀ ਕੇਕ।
ਅੱਛਾ, ਕੀ ਬਾਤ ਹੈ। ਇਹ ਟਰਾਲੀ ਦੇ ਉੱਤੇ ਲੈ ਕੇ ਜਾਣਾ ਸਰ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਢਾਂਚਾ ਥੱਲੇ ਤਿਆਰ ਕੀਤਾ, ਇਹਨੂੰ ਚੱਕਣਾ ਕਿਸ ਤਰ੍ਹਾਂ ਵਾ?
ਇਹ ਢਾਂਚਾ ਪਲਾਈ ਦਾ, ਤਿੰਨ ਪਲਾਈਆਂ ਜੋੜੀ।
ਅੱਛਾ, ਇਹ ਪਲਾਈ ਸਮੇਤ ਹੀ ਚੱਕਿਆ ਜਾਣਾ
ਹਾਂਜੀ ਹਾਂਜੀ, ਪਲਾਈ ਸਮੇਤ ਹੀ ਥੱਲੇ ਸਪੋਰਟ ਲੱਗੀ ਆ। ਇਸ ਤਰ੍ਹਾਂ ਹੀ ਚੁੱਕ ਕੇ ਟਰਾਲੀ ਦੇ ਪਿੱਛੇ ਰੱਖ ਦੇਣਾ ਅਤੇ ਰਾਤੀ ਫਿਰ ਸ਼ਹੀਦਾਂ ਸਾਹਿਬ ਜਾ ਕੇ ਉੱਥੇ ਜਾ ਕੇ ਕੇਕ ਕੱਟਿਆ ਜਾਏਗਾ।
ਆ। ਆ ਤੇ ਵੀਰ ਜੀ, ਮੇਰੇ ਹਿਸਾਬ ਨਾਲ ਜਿਸ ਤਰੀਕੇ ਨਾਲ ਇਹਦੀ ਮਿੰਤੀ ਮੈਨੂੰ ਲੱਗਦਾ ਵਾ ਕਿ ਅੱਠ ਬਾਈ ਬਾਰਾਂ ਦਾ ਹੋਏਗਾ। ਹਾਂ, ਇਹ ਤੇ ਟਰਾਲੀ ਤੇ ਆ ਜਾਏਗਾ, ਪਰ ਜੋ ਜੋ ਸਮਾਂ ਅੱਗੇ ਵਧਣਾ ਤੁਸੀਂ ਵੀ ਕੇਕ ਵਧਾਈ ਜਾਣਾ, ਤੇ ਫਿਰ ਉਸ ਤੋਂ ਬਾਅਦ ਕਿਸ ਤਰ੍ਹਾਂ ਤਿਆਰੀਆਂ ਕੀਤੀਆਂ?
ਹਾਂਜੀ ਹਾਂਜੀ। ਫਿਰ ਦੋ ਟਰਾਲੀਆਂ ਤੇ ਲੈ ਜਾਇਆ ਕਰਾਂਗੇ।
ਦੋ ਦੋ ਕਿਆ ਕਰਕੇ ਲੈ ਜਾਓਗੇ।
ਹਾਂਜੀ ਹਾਂਜੀ।
ਤਾਂ ਬਿਲਕੁਲ ਇਹ ਹਾਦਸਾ ਹੈ, ਵੀਰ ਦੀ ਹਾਦਸਾ ਹੈ। ਤਾਂ ਹੋਰ ਵੀ ਪੂਰਾ ਪਰਿਵਾਰ ਵੀ ਬੈਠਾ ਇਹਨਾਂ। ਇਹ ਇਹ ਜਿਹੜੇ ਇਹਨਾਂ ਦੀ ਬੇਕਰੀ ਤੋਂ ਕੇਕ ਬਣਿਆ ਹੈ ਨਾ, ਤੁਹਾਡੀ ਬੇਕਰੀ ਤੋਂ ਬਣਿਆ। ਵੀਰ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁੰਵਰ ਹੈ।
ਕੁੰਵਰ ਜੀ, ਕਿਹੜੀ ਜਗ੍ਹਾ ਤੁਹਾਡਾ?
ਅਸੀਂ ਗਰੋਵਰ ਬੇਕਰੀ ਹਾਥੀ ਗੇਟ ਤੋਂ ਹਾਂ।
ਅੱਛਾ, ਕੇਕ ਬਣਾਉਣ ਦੇ ਵਿੱਚ ਕਿੰਨੇ ਕਾਰੀਗਰ ਲੱਗੇ ਨੇ, ਕਿੰਨਾ ਸਮਾਂ ਲੱਗਾ, ਇਹ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ
ਸਰ, ਕੇਕ ਬਣਾਉਣ ਵਾਸਤੇ ਚਾਰ ਕਾਰੀਗਰ ਲੱਗੇ ਨਾ।
ਜੀ।
ਦੋ ਕਾਰੀਗਰ ਨੇ ਬੇਸ ਤਿਆਰ ਕੀਤਾ, ਦੋ ਕਾਰੀਗਰਾਂ ਨੇ ਇੱਧਰ ਆ ਕੇ ਅਸੈਂਬਲ ਕੀਤਾ ਹੈ।
ਹਾਂ ਹਾਂ,
ਕੇਕ ਤਿਆਰ ਹੋਣ ਵਾਸਤੇ ਤਿੰਨ ਚਾਰ ਦਿਨਾਂ ਪਹਿਲਾਂ ਤੋਂ ਤਿਆਰੀ ਅਸੀਂ ਸ਼ੁਰੂ ਕਰ ਦਿੱਤੀ ਹੋਈ ਸੀ।
ਓਕੇ
ਇੱਧਰ ਆ ਕੇ ਸਾਰੀ ਅਸੈਂਬਲੀ ਹੋਈ ਹੈ, ਸਾਰਾ ਕਰੀਮ ਪਿਆ ਹੈ। ਇਸ ਕੇਕ ਦੀ ਬਣਾਵਟ ਵਿੱਚ ਡੇਢ ਤੋਂ ਲੈ ਕੇ ਦੋ ਕੁਇੰਟਲ ਤੱਕ ਕਰੀਮ ਵਰਤੀ ਗਈ ਹੈ।
ਓਕੇ,
ਜਿਹੜਾ ਐਗਲੈਸ ਬੇਸ ਹੈਗਾ ਵਾ, ਉਹ ਵੀ ਵਰਤਿਆ ਗਿਆ ਸੀ।
ਹਾਂ ਹਾਂ,
ਵਧੀਆ ਕੁਆਲਿਟੀ ਦੀ ਕਰੀਮ ਪਈ ਹੈ, ਉੱਪਰ dry fruits, fruit, fresh fruit ਵੀ ਪਿਆ ਵਾ।
ਹੂੰ ਹੂੰ,
ਕੇਕ ਬਹੁਤ ਵਧੀਆ ਤਿਆਰ ਹੋਇਆ।
ਚਾਕਲੇਟ, ਹਰ ਚੀਜ਼ ਜਿਹੜੀ ਹੈ ਸਾਫ਼ ਤੌਰ ਦੇ ਉੱਤੇ ਨਜ਼ਰ ਆਉਂਦੀ ਪਈ ਹੈ।
ਬਿਲਕੁਲ ਸਰ।
ਤਾਂ ਇਹ ਦੇਖ ਸਕਦੇ ਹੋ ਕਿ ਇਹ ਇਹਦੇ ਨਾਲ ਕੇਕ ਕੱਟੇ ਵੀ ਜਾਣੇ ਆ। ਇਹ ਜਿਹੜਾ ਹੈਪੀ ਬਰਥਡੇ ਲਿਖਿਆ ਹੈ, ਨਾਲ ਕੇਕ ਕੱਟਣ ਵਾਸਤੇ ਅ, ਕਰਦਾ ਵੀ ਜਿਹੜੀ ਰੱਖੀਆਂ, ਜੋ ਸ- ਬਣਦਾ ਜਿਸ ਤਰੀਕੇ ਨਾਲ ਉਤਰੇ ਕੀਤਾ ਜਾ ਰਿਹਾ ਨਾ।
ਬਿਲਕੁਲ ਸਰ, ਬਿਲਕੁਲ।
ਤਾਂ ਬਿਲਕੁਲ ਹੋਰ ਵੀ ਫੈਮਿਲੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਉਪਰਾਲਾ ਤੁਹਾਡਾ। ਸੋਚ ਵੀਰ ਜੀ ਉਹਨਾਂ ਨੇ ਦੱਸੀ ਕਿ ਚਾਰ ਪੰਜ ਨੌਜਵਾਨ ਇਕੱਠੇ ਸੀ, ਉਹਨਾਂ ਨੇ ਸ਼ੁਰੂਆਤ ਕੀਤੀ, ਅੱਜ ਛੇ ਸੌ ਪੌਂਡ ਤੱਕ ਪਹੁੰਚ ਗਏ ਆ। ਦਿਲ ਨੂੰ ਸਕੂਨ ਮਿਲਦਾ ਜਦੋਂ ਕੋਈ ਇੱਥੇ ਪਹੁੰਚਦਾ, ਤੁਹਾਨੂੰ ਕਹਿੰਦਾ ਤੁਹਾਡੇ ਜਾਂ ਕੇਕ ਵੇਖਣ ਵਾਸਤੇ ਆਂਦਾ ਕਿ ਐਡਾ ਵੱਡਾ ਕੇਕ ਕਿਸ ਤਰ੍ਹਾਂ?
ਹਾਂਜੀ ਹਾਂਜੀ, ਜ਼ਰੂਰ ਜੀ। ਜਦੋਂ ਦੀ ਆਪਾਂ ਸ਼ੁਰੂ ਕੀਤੀ ਆ, ਦਿਨੋਂ ਦਿਨ ਹਰ ਸਾਲ ਵੱਧਦੇ ਜਾ ਰਿਹਾ। ਇਹ ਸਾ ਸਾਡੇ ਸਾਰਿਆਂ ਦਾ ਪਿਆਰ ਆ, ਮਤਲਬ ਜਿਸ ਹਿਸਾਬ ਨਾਲ ਆਪਣਾ ਇਹ
ਸੰਗਤ ਵੱਡੀ ਗਿਣਤੀ 'ਚ ਮਿਲ- ਪਹੁੰਚਦੀ ਹੈ ਤੁਹਾਡੇ ਕੋਲ ਜਦੋਂ ਤੁਸੀਂ ਉੱਥੇ ਜਾਂਦੇ ਕਿ ਇੱਥੇ ਘਰਾਂ 'ਚ ਘਰ 'ਚ ਵੀ ਆ ਕੇ ਪੁੱਛਦੀ ਹੈ?
ਪਹਿਲਾਂ ਘਰ ਆ ਕੇ ਸਾਰੀ ਸੰਗਤ ਜੁੜਦੀ ਹੈ, ਫਿਰ ਉੱਥੇ ਜਾ ਕੇ ਹੋਰ ਸੰਗਤ ਨਾਲ ਜੁੜਦੀ ਹੈ ਅਤੇ ਵੱਧ ਤੋਂ ਵੱਧ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਕੇਕ ਵੇਖ ਕੇ।
ਪਹਿਲਾਂ ਤੇ ਹੈਰਾਨੀ ਸਾਰਿਆਂ ਨੂੰ ਹੁੰਦੀ ਹੋਏਗੀ ਜਦੋਂ ਕੇਕ ਉੱਥੇ ਲੈ ਕੇ ਜਾਂਦੇ ਹੋਵੋਗੇ ਟਰਾਲੀ ਤੇ, ਕੋਈ ਪੁੱਛਦਾ ਹੋਏਗਾ ਕੀ ਲੈ ਕੇ ਆਏ ਆ, ਤੇ ਤੁਸੀਂ ਕਹਿੰਦੇ ਨੇ ਟਰਾਲੀ ਤੇ ਕੇਕ।
ਹਾਂਜੀ ਹਾਂਜੀ, ਨਾਲ ਸੰਗਤ ਪਹਿਲਾਂ ਪਹਿਲਾਂ ਤਾਂ ਹੈਰਾਨ ਹੁੰਦੀ, ਇੰਨਾ ਵੱਡਾ ਕੇਕ ਤੁਸੀਂ ਲੈ ਕੇ ਕਿਵੇਂ ਆਏ, ਤਿਆਰ ਕਿਵੇਂ ਕੀਤਾ। ਫਿਰ ਜਦ ਜਿੱਦਾਂ ਜਿੱਦਾਂ ਆਪਾਂ ਸ਼ਹੀਦਾਂ ਸਾਹਿਬ ਦੇ ਕੋਲ ਜਾਂਦੇ ਹਾਂ, ਹੋਰ ਸੰਗਤ ਜੁੜਦੀ ਜਾਂਦੀ ਹੈ ਅਤੇ ਨਾਲ ਉਹਨਾਂ ਦੀ ਹੋਰ ਉਮੀਦਾਂ ਵੇਖਣ ਨੂੰ ਹੋਰ, ਮਤਲਬ ਅਗਲੇ ਸਾਲ ਉਹ ਫਿਰ ਇੰਤਜ਼ਾਰ ਕਰਦੇ ਕਿ ਹੋ ਇਸ ਤੋਂ ਵੱਡਾ ਵੀ ਕੇਕ ਆਪਾਂ ਦੇਖਣ।
ਹੂੰ ਹੂੰ ਇਹ ਪਰਿਵਾਰ ਹੋਰ ਇਸ ਤੋਂ ਵੱਡਾ ਕੇਕ ਲੈ ਕੇ ਆਏਗਾ, ਰੂਹ ਖੁਸ਼ ਹੁੰਦੀ ਆ।
ਹਾਂਜੀ ਹਾਂਜੀ।
ਵੀਰ ਜੀ, ਤੁਸੀਂ ਦੱਸੋ ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਇਹ ਉਪਰਾਲਾ ਅਸੀਂ ਕਰਦੇ ਹਾਂ ਤਾਂ ਲੋਕ ਸ਼ਲਾਘਾ ਕਰਦੇ ਨੇ?
ਬਿਲਕੁਲ ਵੀਰ ਜੀ, ਬਹੁਤ ਵਧੀਆ ਲੱਗਦਾ ਆ ਕਿ ਬਾਬਾ ਜੀ ਦਾ ਜਨਮ ਦਿਹਾੜਾ ਆਉਂਦਾ, ਸਾਰਿਆਂ ਨੂੰ ਵੇਟ ਰਹਿੰਦੀ ਹੈ ਅਤੇ ਸਾਰੇ ਆਣ ਕੇ ਪੁੱਛਦੇ ਕਿ ਕਦੋਂ ਮਨਾ ਰਹੇ, ਮਤਲਬ ਕਦੋਂ ਕੇਕ ਬਣਨਾ ਆ।
ਹਾਂ ਹਾਂ
ਇੱਕ ਤਾਂ ਛੱਬੀ ਦਾ ਅਤੇ ਸਤਾਈ ਦਾ ਬੜਾ ਚੱਕਰ ਪੈਂਦਾ, ਫਿਰ ਉਹ ਫੋਨ ਕਰ ਕਰਕੇ ਪੁੱਛਦੀ ਸੰਗਤ ਕਿ ਕਦੋਂ ਤੁਸੀਂ ਮਨਾ ਰਹੇ ਹੋ।
ਹਾਂ ਤੇ ਕਦੋਂ ਬਣਾ ਰਹੇ ਫਿਰ ਤੁਸੀਂ ਸਾਨੂੰ ਵੀ ਦੱਸ ਦਿਓ।
ਅਤੇ ਛੱਬੀ ਨੂੰ ਹੀ ਬਾਬਾ ਜੀ ਦਾ ਦਿਹਾੜਾ, ਛੱਬੀ ਜਨਵਰੀ, ਛੱਬੀ ਜਨਵਰੀ ਨੂੰ ਬਾਰਾਂ ਵਜੇ ਤੋਂ ਪਹਿਲਾਂ ਹੀ ਜੀ।
ਛੱਬੀ ਨੂੰ ਰਾਤ ਕਿੰਨੇ ਵਜੇ ਕੇਕ ਕੱਟਿਆ ਜਾਏਗਾ? ਬਾਰਾਂ ਵਜੇ। ਤਾਂ ਬਿਲਕੁਲ ਬਾਰਾਂ ਵਜੇ ਆ ਕੇਕ ਕੱਟਿਆ ਜਾਏਗਾ। ਤਿਆਰੀਆਂ ਕਰ ਲੈਣ ਜਿਹੜੀ ਸੰਗਤ ਅ, ਸਾਡੇ ਨਾਲ ਜੁੜੀ ਆ, ਜਿਹੜੀ ਸੰਗਤ ਦੇਖਦੀ ਪਈ ਆ, ਉਹ ਤਿਆਰੀਆਂ ਕਰ ਲਓ ਕਿ ਇਸ ਕੇਕ ਨੂੰ ਤੁਸੀਂ ਚੱਖਣਾ ਹੈ। ਇਹ ਪ੍ਰਸਾਦ ਬਾਬਾ ਜੀ ਦਾ ਪ੍ਰਸਾਦ ਸਮਝ ਕੇ ਇਹ ਕੇਕ ਨੂੰ ਤੁਸੀਂ ਚੱਖਣਾ ਹੈ। ਤਾਂ ਦੇਖੀ ਚੱਲਿਓ ਕਿ ਇਹਨੂੰ ਲੈ ਕੇ ਕਿਸ ਤਰ੍ਹਾਂ ਜਾਂਦਾ ਹੈ ਪਰਿਵਾਰ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਬੜਾ ਵਧੀਆ ਉਪਰਾਲਾ ਅ, ਸਾਰੇ ਵੀਰਾਂ ਨੇ, ਭੈਣਾਂ ਨੇ, ਸਭ ਨੇ ਰਲ ਕੇ ਕੀਤਾ, ਕਿਸ ਤਰ੍ਹਾਂ ਲੱਗਦਾ ਪਿਆ ਇਹ ਉਪਰਾਲਾ?
ਹਾਂਜੀ। ਦੇਖੋ, ਬਹੁਤ ਮਨ ਨੂੰ ਖੁਸ਼ੀ ਹੋ ਰਹੀ ਹੈ। ਸਭ ਨੇ ਮਿਲ ਕੇ, ਸਭ ਨੇ ਇੰਨੀ ਆਸਥਾ ਦੇ ਨਾਲ ਕੇਕ ਤਿਆਰ ਕੀਤਾ ਹੈ, ਸਾਰੀ ਸੰਗਤ ਨੇ ਮਿਲ ਕੇ ਸੇਵਾ ਕੀਤੀ ਹੈ।
ਜੀ।
ਵਿੱਚ ਫਰੈਸ਼ ਫਰੂਟਸ ਡਾਲੇ ਗਏ ਹੈ, ਵਿੱਚ ਨਾਲ ਕੋਕੋਨਟ ਵਗੈਰਾ ਪਾਇਆ ਗਿਆ, ਜੈਮਸ ਪਾਈਆਂ ਗਈਆਂ, ਚਾਕਲੇਟਸ ਪਾਈਆਂ ਗਈਆਂ। ਕੇਕ ਦਾ ਫਲੇਵਰ ਹੋਰ ਵਧੀਆ ਬਣਾਉਣ ਵਾਸਤੇ ਇਹ 'ਚ ਹਰ ਵਾਰ ਡਿਫਰੈਂਟ ਡਿਫਰੈਂਟ ਚੀਜ਼ਾਂ ਪਾਈ ਜਾਂਦੀਆਂ।
ਹਾਂ ਹਾਂ ਹਾਂ।
ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਸਾਰੀ ਸੰਗਤ ਮਿਲ ਕੇ ਇਹਨੂੰ ਲੈ ਕੇ ਜਾਂਦੀ ਹੈ, ਨਾਲ ਹਾਥੀ, ਘੋੜੇ, ਊਂਠ ਵੀ ਆਉਂਦੇ ਹੈ। ਅਸੀਂ ਸਾਰੇ ਮਿਲ ਕੇ ਖੁਸ਼ੀ ਦੇ ਨਾਲ ਬਾਬਾ ਜੀ ਦੇ ਦਿਹਾੜੇ ਤੇ ਕੇਕ ਲੈ ਕੇ ਜਾਂਦੇ ਹਾਂ ਔਰ ਉੱਥੇ ਅਰਦਾਸ ਦੇ ਨਾਲ, ਅਰਦਾਸ ਪਹਿਲੇ ਕਰਕੇ ਫਿਰ ਕੇਕ ਕੱਟਿਆ ਜਾਂਦਾ।
ਅੱਛਾ, ਜਦੋਂ ਕੇਕ ਲੈ ਕੇ ਜਾਂਦੇ ਜੇ ਤਾਂ ਉਦੋਂ ਇਹ ਲੱਗ ਅ, ਸੰਗਤ ਕਹਿੰਦੀ ਨਹੀਂ ਹੈ ਕਿ ਕਿਸ ਤਰ੍ਹਾਂ ਲੈ, ਪਹਿਲੇ ਤੁਹਾਨੂੰ ਇਸ ਤਰ੍ਹਾਂ ਕਹਿੰਦੇ ਹੋਣਗੇ ਕਿਸ ਤਰ੍ਹਾਂ ਲੈ ਕੇ ਜਾਣਾ ਹੈ ਇਸ ਨੂੰ? ਹਰ ਹਰ ਇੱਕ ਦਾ ਸਵਾਲ ਇਹੋ ਹੀ ਹੁੰਦਾ ਹੋਏਗਾ ਆਂਦੇ ਹੀ ਕਿ ਲੈ ਕੇ ਕਿਸ ਤਰ੍ਹਾਂ ਜਾਣਾ ਹੈ ਨਾ?
ਪਹਿਲੇ ਸਭ ਹੈਰਾਨ ਹੋ ਜਾਂਦੇ ਦੇਖ ਕੇ, ਇੰਨਾ ਵੱਡਾ ਕੇਕ ਹੈ, ਹੁਣ ਇਹਨੂੰ ਲੈ ਕੇ ਕਿਸ ਤਰ੍ਹਾਂ ਜਾਣਾ ਹੈ। ਸਭ ਤੋਂ ਪਹਿਲਾਂ ਸਵਾਲ ਇਹੀ ਖੜਾ ਹੁੰਦਾ, ਇਹਨੂੰ ਲੈ ਕੇ ਕਿਸ ਤਰ੍ਹਾਂ ਜਾਣਾ ਹੈ।
ਸਭ ਤੋਂ ਪਹਿਲਾ ਸਵਾਲ ਹੀ ਇਹੋ ਹੀ।
ਫਿਰ ਸੰਗਤ ਨੂੰ ਦੱਸਿਆ ਜਾਂਦਾ ਹੈ ਕਿ ਇਹਨੂੰ ਸਾਰੇ ਅਰਦਾਸ ਕਰਕੇ ਪਹਿਲੇ ਫਿਰ ਟਰੈਕਟਰ ਦੇ ਉੱਤੇ ਟਰਾਲੀ ਟਰੈਕਟਰ ਦੇ ਉੱਤੇ ਲੈ ਕੇ ਜਾਂਦੇ ਆ ਸਾਰੇ।
ਟਰਾਲੀ। ਹਾਂ ਹਾਂ
ਔਰ ਸੰਗਤ ਬਾਹਰੋਂ ਬਹੁਤ ਆਂਦੀ ਹੈ। ਹੁਣ ਸਾਡੇ ਵੀਰ ਆਏ ਹੋਏ ਹੈ, ਕੋਈ ਨਿਊਜ਼ੀਲੈਂਡ ਤੋਂ ਆਇਆ, ਕੋਈ ਕੈਨੇਡਾ ਤੋਂ ਆਇਆ, ਕੇਕ ਦੀ ਸੇਵਾ ਕਰਨ ਲਈ ਆਉਂਦੇ ਆ ਹਰ ਸਾਲ।
ਕੇਕ ਕਾਰੀਗਰ ਤੇ ਲੱਗੇ ਲੱਗੇ, ਪਰਿਵਾਰ ਦੀ ਆਤਸਾ ਵੀ ਲੱਗੀ ਹੈ ਤੇ ਨਾਲ ਮਿਹਨਤ ਵੀ ਲੱਗੀ ਹੈ।
ਖੁਸ਼ੀ ਦੇ ਨਾਲ ਸਾਰੇ ਆਉਂਦੇ ਆ ਕਿ ਅਸੀਂ ਛੱਬੀ ਜਨਵਰੀ ਆ ਗਈ, ਅਸੀਂ ਛੱਬੀ ਜਨਵਰੀ ਦੇ ਕੋਲ ਕੇਕ ਦੀ ਸੇਵਾ ਕਰਨੀ ਹੈ, ਅਸੀਂ ਪਹੁੰਚਣਾ ਉੱਥੇ ਇੰਡੀਆ।
ਹਾਂ, ਬਿਲਕੁਲ ਬਿਲਕੁਲ, ਖਾਸ ਗੱਲ ਹੈ ਕਿ ਸਾਰਾ ਤਮਾਮ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਗਲੀ ਗਵਾਂਢ ਹਰ ਕੋਈ ਪਹੁੰਚਿਆ ਵੀ ਕਿਸੇ ਤਰੀਕੇ ਅਸੀਂ ਇਹ ਕੇਕ ਦੇ ਵਿੱਚ ਸੇਵਾ ਨਿਭਾ ਸਕੀਏ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਵੀਟੀ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ, ਜਿਹੜੀ ਇਸ ਪਰਿਵਾਰ ਨੇ, ਤੁਹਾਡੇ ਪਰਿਵਾਰ ਨੇ ਜਿਹੜੀ ਸੇਵਾ ਚੁੱਕੀ ਆ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਦੋਂ ਸੰਗਤ ਆ ਕੇ ਤੁਹਾਨੂੰ ਪੁੱਛਦੀ ਹੈ ਕਿ ਕੇਕ ਕਦੋਂ ਲੈ ਕੇ ਆਓਗੇ?
ਹਾਂਜੀ। ਹਾਂਜੀ, ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜੀ, ਜਦੋਂ ਬਾਬਾ ਦੀਪ ਸਿੰਘ ਜੀ ਨੇ ਸਾਨੂੰ ਇੰਨਾ ਬਲ ਬਖਸ਼ਿਆ ਹੈ ਜੀ।
ਜੀ।
ਅਸੀਂ ਕੇਕ ਨੂੰ ਤਿਆਰ ਕਰਵਾ ਕੇ ਤੇ ਫਿਰ ਅਸੀਂ ਸ਼ਹੀਦਾਂ ਸਾਹਿਬ ਲੈ ਕੇ ਜਾਂਦੇ ਹਾਂ।
ਹੂੰ
ਫਿਰ ਉੱਥੇ ਅਰਦਾਸ ਕਰਕੇ ਫਿਰ ਅਸੀਂ ਕੇਕ ਨੂੰ ਕੱਟ ਕਰਦੇ ਹਾਂ ਉੱਥੇ ਜਾ ਕੇ।
ਕੇਕ ਨੂੰ ਉੱਥੇ ਕੱਟ ਕੀਤੇ ਜਾਂਦੇ।
ਹਾਂਜੀ।
ਤਾਂ ਲੈ ਜਦੋਂ ਚੱਕਦੇ ਆ ਸਾਰੇ ਜਣੇ, ਵਾਧੂ ਜਣੇ, ਨੌਜਵਾਨ ਸਾਰੇ ਹੁੰਦੇ, ਉਦੋਂ ਡਰ ਨਹੀਂ ਲੱਗਦਾ ਕਿਤੇ ਟੇਢਾ ਮੇਢਾ ਹੋ ਗਿਆ ਤੇ ਹੈ ਬਾਬੇ ਨੇ ਬਾਬੇ ਨੇ ਕਿਰਪਾ ਕਰ ਦੇਣੀ ਹੈ ਨਾ,
ਨਹੀਂ ਜੀ ਨਹੀਂ, ਆਪੇ ਹੀ ਬਾਬਾ ਦੀਪ ਸਿੰਘ ਜੀ ਆਪੇ, ਹਾਂਜੀ, ਬਾਬਾ ਦੀਪ ਸਿੰਘ ਜੀ ਆਪੇ ਰਾਖੀ ਕਰਨ ਵਾਲੇ ਨੇ।
ਉਹ ਆਪੇ ਸਿੱਧਾ ਕੇਕ ਰੱਖਿਆ ਜਾਂਦਾ।
ਹਾਂਜੀ, ਆਪਣੀ ਸੇਵਾ ਉਹ ਆਪ ਹੀ ਲੈ ਲੈਂਦੇ ਨੇ ਜੀ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ, ਬਾਬਾ ਜੀ ਆਪਣੀ ਸੇਵਾ ਆਪ ਹੀ ਲੈ ਲੈਂਦੇ ਆ। ਕੇਕ ਚਾਹੇ ਇਸ ਤੋਂ ਵੀ ਦੋ ਗੁਣਾ ਵੱਧ ਹੋ ਜੇ, ਬਾਬਾ ਜੀ ਨੇ ਆਪੇ ਢੰਗ ਦੱਸ ਦੇਣਾ ਕਿ ਉਹਨੂੰ ਉੱਥੇ ਲੈ ਕੇ ਕਿਸ ਤਰ੍ਹਾਂ ਆਉਣਾ। ਤਾਂ ਇਸ ਪਰਿਵਾਰ ਦੀ ਅਨੋਖੀ ਸੇਵਾ ਹੈ, ਜਿਹੜੀ ਸੇਵਾ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਪਰਿਵਾਰ ਵੱਲੋਂ ਦਸ ਪੌਂਡ, ਵੀਹ ਪੌਂਡ, ਪੰਜਾਹ ਪੌਂਡ, ਤਾਂ ਉਸ ਤੋਂ ਬਾਅਦ ਕੁਝ ਸਾਲਾਂ ਬਾਅਦ ਛੇ ਸੌ ਪੌਂਡ ਤੱਕ ਕੇਕ ਦੀ ਜਿਹੜੀ ਹੈ ਉਹ ਬਣਾਵਟ ਲੈ ਆਂਦੀ ਆ। ਅੱਠ ਬਾਏ ਬਾਰਾਂ ਦਾ, ਅੱਠ ਫੁੱਟ ਬਾਈ ਬਾਰਾਂ ਫੁੱਟ ਦਾ ਇਹ ਕੇਕ ਹੈ ਜਿਹੜਾ ਹੁਣ ਸ਼ਹੀਦਗੰਜ ਸਾਹਿਬ ਲਿਜਾਇਆ ਜਾਏਗਾ। ਉਸ ਸਥਾਨ ਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਤੇ ਲਿਜਾਇਆ ਜਾਏਗਾ ਇਸ ਕੇਕ ਨੂੰ, ਤਾਂ ਉੱਥੇ ਜਾ ਕੇ ਕੱਟਿਆ ਜਾਏਗਾ। ਤਾਂ ਟਰਾਲੀ ਟਰੈਕਟਰ ਦੇ ਉੱਤੇ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਇਸ ਕੇਕ ਨੂੰ ਉੱਥੇ ਪਹੁੰਚਾਇਆ ਜਾਏਗਾ। ਤਾਂ ਬਾਰਾਂ ਵਜੇ ਤੋਂ ਪਹਿਲਾਂ ਇਸ ਕੇਕ ਨੂੰ ਕੱਟਿਆ ਜਾਏਗਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।